ਅੱਜ ਮੈਂ ਇਹਨਾਂ ਨੂੰ ਜੀ ਬੜੀ ਪਿਆਰੀ ਗੱਲ ਸੁਣਾਉਣ ਲੱਗਿਆ ਕਹਿੰਦਾ ਦਾਦੇ ਨੇ ਖੜਾ ਲਿਆ ਪੋਤੇ ਨੂੰ ਬਾਹੋਂ ਫੜ ਕੇ ਗੱਲ ਸੁਣ ਪੁੱਤ ਮੇਰੀ ਕੰਨ ਕਰਕੇ ਖੋਲ ਕੇ ਸੁਣਾਵਾ ਜ਼ਿੰਦਗੀ ਦੇ ਵਰਕੇ ਕਿਹੜੇ ਕਿਹੜੇ ਹੁੰਦੇ ਸੀ ਕਿ ਸਾਡੇ ਖਰਚੇ ਧਾਰੂ ਪੀਣ ਵਾਲਾ ਕੋਈ ਕੋਈ ਬੰਦਾ ਹੁੰਦਾ ਸੀ ਸਾਡੇ ਵਾਲਾ ਵੇੜਾ ਪੁੱਤ ਚੰਗਾ ਹੁੰਦਾ ਸੀ ਮਿਰਚਾਂ ਦੀ ਚਟਣੀ ਜੋ ਲਾਲ ਹੁੰਦੀ ਸੀ ਕੁਝੇ ਵਿੱਚ ਛੋਲਿਆਂ ਦੀ ਦਾਲ ਹੁੰਦੀ ਸੀ ਪੱਟ ਕੇ ਲਿਆਂਦਾ ਹੁੰਦਾ ਖੇਤੋਂ ਗੰਡਾ ਸੀ ਸਾਡੇ ਵਾਲਾ ਵੇੜਾ ਪੁੱਤ ਚੰਗਾ ਚੰਗਾ ਹੁੰਦਾ ਸੀ ਪਿੰਡ ਵਿੱਚ ਕਿਹਦੇ ਕੋਲੇ ਕਾਰ ਹੁੰਦੀ ਸੀ ਪਤਾ ਨਹੀਂ ਕਿਹਦੀ ਸਰਕਾਰ ਹੁੰਦੀ ਸੀ ਡਲੇ ਵਾਲਾ ਪੁੱਤ ਉਹਦੋਂ ਨੂਨ ਹੁੰਦਾ ਸੀ ਪਿੰਡ ਵਿੱਚ ਕਿਹਦੇ ਕੋਲੇ ਫੋਨ ਹੁੰਦਾ ਸੀ ਫੇਰਾ ਫੇਰੀ ਵਾਲਾ ਨਾ ਕੋਈ ਧੰਦਾ ਹੁੰਦਾ ਸੀ ਸਾਡੇ ਵਾਲਾ ਵੇੜਾ ਪੁੱਤ ਚੰਗਾ ਹੁੰਦਾ ਸੀ ਕੋਈ ਕੋਈ ਕੁੜੀ-ਬੁੜੀ ਪੜੀ ਹੁੰਦੀ ਸੀ ਪਿੰਡ ਵਿੱਚ ਕਿਹਦੇ ਕੋਲੇ ਘੜੀ ਹੁੰਦੀ ਸੀ ਲੱਡੂ ਤੇ ਜਲੇਬੀ ਮਠਿਆਈ ਹੁੰਦਾ ਸੀ ਪਿੰਡ ਵਿੱਚ ਕਿਹੜਾ ਹਲਵਾਈ ਹੁੰਦਾ ਸੀ ਨਾ ਹੀ ਕੋਈ ਕੌਫੀ ਤੇ ਨਾ ਹੀ ਕੋਈ ਠੰਡਾ ਹੁੰਦਾ ਸੀ ਸਾਡੇ ਵਾਲਾ ਵੇਲਾ ਪੁੱਤ ਜਿੰਦਾਬਾਦ ਉਹ ਜੋਰ ਨਾਲ ਬੋਲੋ ਸਾਡੇ ਵਾਲਾ ਵੇਲਾ ਪੁੱਤ ਕੋਈ ਕੋਈ ਘਰ ਪਿੰਡ ਵਿੱਚ ਪੱਕੇ ਹੁੰਦੇ ਸੀ ਪਰ ਬਹੁਤੇ ਘਰ ਪਿੰਡ ਵਿੱਚ ਕੱਚੇ ਹੁੰਦੇ ਸੀ ਚਾਰ ਪੰਜ ਭਾਈ ਰਹਿੰਦੇ ਇਕੱਠੇ ਹੁੰਦੇ ਸੀ ਪਰ ਕੱਚਿਆਂ 'ਚ ਰਹਿਣ ਵਾਲੇ ਸੱਚੇ ਹੁੰਦੇ ਸੀ ਵਾ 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 ਬਾਂ ਦੀ ਵੀੜੀ ਜਾਂ ਫਿਰ ਕੋਈ ਮੰਜਾ ਹੁੰਦਾ ਸੀ ਸਾਡੇ ਵਾਲਾ ਵੇਲਾ ਪੁੱਤ ਜਿੰਦਾਬਾਦ ਜੀ ਦਾਦੀ ਤੇਰੀ ਸੁਰਖੀ ਨਾਲ ਬਿੰਦੀ ਲਾਉਂਦੀ ਸੀ ਨਾ ਹੀ ਸਾਬਣ ਸ਼ੈਂਪੂ ਨਾਲ ਲਾਉਂਦੀ ਸੀ ਜਨਾਨੀਆਂ ਦੇ 3-4 ਸੂਟ ਹੁੰਦੇ ਸੀ ਪਿੰਡ ਵਿੱਚ ਕਿਹਦੇ ਕੋਲੇ ਬੂਟ ਹੁੰਦੇ ਸੀ ਮੱਖਣ ਬਰਾੜਾ ਪੈਰੋਂ ਨੰਗਾ ਹੁੰਦਾ ਸੀ ਸਾਡੇ ਵਾਲਾ ਵੇੜਾ ਪੁੱਤ ਓ ਸਾਡੇ ਵਾਲਾ ਵੇੜਾ ਪੁੱਤ ਆਹਾ